ਕਰਕੇ ਅੰਤਰ ਕੀ ਜਾਣਤ। ਪੜ੍ਹਦੇ ਆ ਨਾ ਚੌਪਈ ਸਾਹਿਬ ਦਾ ਪਾਠ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਭਲੇ ਤੇ ਬੁਰਿਆਂ ਬਾਰੇ ਮਹਾਰਾਜ ਸਾਰਿਆਂ ਬਾਰੇ ਜਾਣਦੇ ਆ। ਇਹ ਨਾ ਸਮਝ ਵੀ ਇਕੱਲਾ ਤੁਹਾਡੇ ਸੰਗਤਾਂ ਬਾਰੇ ਜਾਣਦੇ ਆ, ਕਿ ਮਹਾਰਾਜ ਤਾਂ ਜੀਤ ਸਿਆਂ ਬਾਰੇ ਵੀ ਜਾਣਦੇ ਆ ਕਿ ਬਾਣੀ ਬੂਣੀ ਪੜ੍ਹਦਾ ਵੀ ਉਹ ਤੁਰਿਆ ਫਿਰਦਾ, ਇਹ ਬੇਈਮਾਨੀਆਂ ਠੱਗੀਆਂ ਕਰਦਾ। ਮਹਾਰਾਜ ਜਾਣਦੇ ਆ। ਵੇਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅੰਦਰਲੀ ਗੱਲ ਜਾਣਦੇ, ਆਪਣੇ ਮਾਪੇ ਨਹੀਂ ਜਾਣ ਸਕਦੇ ਅੰਦਰਲੀ ਗੱਲ। ਬੱਚੇ ਦੇ ਵੀ ਕੀ ਚੱਲਦਾ ਵੀ ਜਦੋਂ ਬੁੜੇ ਹੋ ਗਏ ਇਹ ਸਾਂਭੂਗਾ, ਰੋਟੀ ਪਾਣੀ ਦੇਊਗਾ ਕਿ ਨਹੀਂ। ਵੇਖੋ, ਇਹ ਨਹੀਂ ਸਮਝ ਪੈ ਸਕਦੀ, ਪਰ ਗੁਰੂ ਸਾਹਿਬ ਜਾਣਦੇ। ਇਸੇ ਕਰਕੇ ਮਹਾਰਾਜ ਜੀ ਜਾਣਦੇ ਸੀ ਸਭ ਕੁਝ। ਕਹਿੰਦੇ ਐ ਕਰ ਭਾਈ ਰੂਪ ਸਿੰਘ, ਘਰ ਜਾ, ਘਰੇ ਜਾ, ਘਰ ਵਿਚਾਰ ਕਰਿਆ, ਰਾਏ ਵਿਚਾਰ ਕਰਿਆ ਪਰਿਵਾਰ ਨਾਲ, ਤੇ ਸਵੇਰ ਆ ਜੀ ਫਿਰ ਜਿਹੜੇ ਪਦਾਰਥ ਦੀ ਲੋੜ ਹੈ ਕੋਈ ਗੱਲ ਨਹੀਂ ਦੱਸਣੀ ਕਿ ਗੁਰੂ ਨਾਨਕ ਦਾ ਦਰ ਹੈ, ਇੱਥੋਂ ਖਾਲੀ ਕੋਈ ਨਹੀਂ ਮੁੜਦਾ। ਘਰ ਗਿਆ, ਇਹਨੇ ਸੋਚਿਆ ਵੀ ਚਲੋ ਭਰਾ ਦੇ ਘਰ ਚੱਲੀਏ, ਭਰਾ ਨੂੰ ਮਿਲੀਏ। ਡਾਕਟਰ ਤਾਰਾ ਸਿੰਘ ਲਿਖਦੇ ਆ, ਪੜ੍ਹਿਆ ਮੈਂ, ਤੁਸੀਂ ਵੀ ਪੜ੍ਹ ਕੇ ਵੇਖਿਓ, ਸੁਣਿਓ ਧਿਆਨ ਨਾਲ। ਕਹਿੰਦੇ ਭਰਾ ਦੇ ਘਰ ਗਿਆ, ਭਰਜਾਈ ਨੇ ਮੰਜਾ ਡਾਹਤਾ, ਬੈਠ ਗਏ। ਇਹ ਦੱਸਣ ਲੱਗ ਗਿਆ, ਕਹਿੰਦਾ ਮਹਾਰਾਜ ਨਾ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਅੱਜ ਮੇਰੇ ਤੇ ਬੜੇ ਖੁਸ਼ ਹੋਏ।
ਇਹਦਾ ਇਹਦਾ ਛੱਡ ਦੂਗਾ ਪਰ ਇਹਨੂੰ।